ਫੇਸਬੁੱਕ ਤੇ ਨਾ ਵੀਡੀਓ ਚੱਲੀ ਜਾਂਦੀ ਆ, ਮੇਰੇ ਤੇ ਬਣਾਈ ਜਾਂਦੇ ਦੋ ਤਿੰਨ ਜਾਣੇ, ਅਖੇ ਇਹਨੇ ਜੀ ਬਾਹਰੋਂ ਪੈਸਾ ਭਤੀਜਾ ਭਤੀਜੀ ਦੇ ਨਾਮ ਤੇ ਖਾ ਗਈ, ਅਖੇ ਇਹਨੇ ਗੱਡੀ ਤਾਂ ਲੈ ਲਈ, ਬਾਹਰੋਂ ਪੈਸਾ ਆਇਆ ਇਹਦੇ ਭਤੀਜਾ ਭਤੀਜੀ ਦੇ ਨਾਮ ਤੇ, ਲੋਕਾਂ ਤੋਂ ਇਹਨੇ ਲਿਆ। ਕਿਸੇ ਕੋਲ ਕੋਈ ਪ੍ਰੂਫ ਹੈਗਾ?
ਗਾਈਜ਼ ਵੀਰੇ ਦੇ ਨਾਮ ਨਾਲ ਮਸ਼ਹੂਰ ਹੋਈ ਮਨਪ੍ਰੀਤ ਭੈਣ ਤੇ ਲੱਗੇ ਵੱਡੇ ਇਲਜ਼ਾਮ। ਜੀ ਹਾਂ, ਮਨਪ੍ਰੀਤ ਭੈਣ ਨੂੰ ਲਗਭਗ ਹਰ ਕੋਈ ਜਾਣਦਾ ਹੀ ਹੈ, ਜਿਸ ਨੇ ਆਪਣੀਆਂ ਹਾਸੇ ਮਜ਼ਾਕ ਤੇ ਮਨੋਰੰਜਕ ਵੀਡੀਓਜ਼ ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਇੱਕ ਖਾਸ ਥਾਂ ਬਣਾਈ ਹੈ। ਪਿਛਲੇ ਕੁਝ ਦਿਨਾਂ ਤੋਂ ਮਨਪ੍ਰੀਤ ਭੈਣ ਤੇ ਅਮਨ ਰੰਧਾਵੇ ਵੱਲੋਂ ਗੰਭੀਰ ਆਰੋਪ ਲਗਾਏ ਜਾ ਰਹੇ ਹਨ ਕਿ ਉਹ ਆਪਣੇ ਭਤੀਜੇ ਭਤੀਜੀ ਦੀ ਮਦਦ ਦੇ ਨਾਮ ਤੇ ਬਾਹਰੋਂ ਪੈਸੇ ਮੰਗਾ ਕੇ ਖਾਂਦੀ ਹੈ। ਇੱਥੋਂ ਤੱਕ ਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਵਾ ਕਿ ਉਸਨੇ ਆਪਣੇ ਪਤੀ ਦੇ ਕਹਿਣ ਤੇ ਆਪਣੇ ਪਹਿਲੇ ਮੁੰਡੇ ਨੂੰ ਵੀ ਘਰੋਂ ਬੇਦਖਲ ਕਰ ਦਿੱਤਾ ਵਾ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਗਾਈਜ਼ ਵੀਰੇ ਵਾਲੀ ਮਨਪ੍ਰੀਤ ਭੈਣ ਲਾਈਵ ਆਈ ਤੇ ਆਓ ਸੁਣਦੇ ਹਾਂ ਉਸਨੇ ਇਹਨਾਂ ਇਲਜ਼ਾਮਾਂ ਬਾਰੇ ਕੀ ਕਿਹਾ।
ਅਖੇ ਇਹਨੇ ਜੀ ਬਾਹਰੋਂ ਪੈਸਾ ਭਤੀਜਾ ਭਤੀਜੀ ਦੇ ਨਾਮ ਤੇ ਖਾ ਗਈ, ਅਖੇ ਇਹਨੇ ਗੱਡੀ ਤਾਂ ਲੈ ਲਈ, ਬਾਹਰੋਂ ਪੈਸਾ ਆਇਆ ਇਹਦੇ ਭਤੀਜਾ ਭਤੀਜੀ ਦੇ ਨਾਮ ਤੇ, ਲੋਕਾਂ ਤੋਂ ਇਹਨੇ ਲਿਆ। ਕਿਸੇ ਕੋਲ ਕੋਈ ਪ੍ਰੂਫ ਹੈਗਾ ਵੀ ਬਾਹਰੋਂ ਮੈਨੂੰ ਕੋਈ ਪੈਸਾ ਆਇਆ ਹੋਵੇ ਗੱਡੀ ਲਈ ਜਾਂ ਕਿਸੇ ਤੋਂ ਮੈਂ ਹੈਲਪ ਮੰਗੀ ਹੋਵੇ? ਠੀਕ ਆ, ਕੋਈ ਪ੍ਰੂਫ ਤੋਂ ਬਿਨਾਂ ਨਾ ਬੋਲਿਆ ਕਰੋ। ਫਿਰ ਆ ਬਹਾਦਰ ਨਾਮ ਦਾ ਬੰਦਾ ਆ, ਫੇਸਬੁੱਕ ਤੇ ਮੇਰੇ ਬਾਰੇ ਬੋਲਦਾ। ਇਹ ਨਾ ਮੇਰੀ ਮੰਮੀ ਨੂੰ ਅੱਜ ਫੋਨ ਕਰਕੇ ਕਹਿੰਦਾ ਕਿ ਪਤਾ ਨਹੀਂ ਇਹਨੇ ਨੰਬਰ ਕਿੱਥੋਂ ਲਿਆ, ਕਹਿੰਦਾ ਕਿ ਮਾਤਾ, ਕਹਿੰਦਾ ਤੇਰੀ ਕੁੜੀ ਨੂੰ ਮਹੀਨੇ ਦਾ 2-3 ਲੱਖ ਡਿੱਗਦਾ, ਤੈਨੂੰ ਕੀ ਦੇ ਕੇ ਜਾਂਦੀ ਆ? ਮੈਨੂੰ ਭਾਵੇਂ 10 ਲੱਖ ਡਿੱਗਦਾ ਹੋਵੇ, ਤੂੰ ਕੀ ਲੈਣਾ ਭਰਾਵਾ, ਤੂੰ ਕੀ ਲੈਣਾ ਮੈਂ ਆਪਣੀ ਮਾਂ ਨੂੰ ਕਿੰਨੇ ਪੈਸੇ ਦੇ ਕੇ ਜਾਂਦੀ? ਮੇਰੀ ਮੰਮੀ ਨੇ ਇਹ ਵੀ ਕਿਹਾ, ਕਹਿੰਦੀ ਭਰਾਵਾ ਮੇਰੀ ਕੁੜੀ ਨੂੰ ਗਾਲਾਂ ਨਾ ਕੱਢੋ, ਠੀਕ ਆ। ਇਹ ਬੰਦਾ ਨਹੀਂ ਹਟਿਆ, ਇਹਨੇ ਫੇਰ ਵੀਡੀਓ ਪਾਈ, ਕਹਿੰਦਾ ਇਹ ਚਗਲ ਜਨਾਨੀ ਨੂੰ ਮੈਂ ਦੱਸੂਗਾ, ਮੈਂ ਵੀਡੀਓ ਨਹੀਂ ਡਿਲੀਟ ਕਰਦਾ। ਨਾ ਕਰ, ਕੋਈ ਗੱਲ ਨਹੀਂ, ਰੱਬ ਨੂੰ ਪਤਾ ਅਸੀਂ ਸੱਚੇ ਆ, ਠੀਕ ਆ। ਮੈਂ ਪੈਸਾ ਖਾਧਾ ਜਾਂ ਨਹੀਂ ਖਾਧਾ ਭਤੀਜਾ ਭਤੀਜੀ ਦਾ, ਇਹ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ।
ਹੁਣ ਇਸ ਦੇ ਜਵਾਬ ਵਿੱਚ ਰੰਧਾਵੇ ਨੇ ਕੀ ਕਿਹਾ, ਸੁਣੋ।
ਇਹ ਜਿਹੜਾ ਤੁਸੀਂ ਨੱਚਣ ਟੱਪਣ ਡਏ ਹੋ ਨਾ, ਇਹ ਉਹਨਾਂ ਬੱਚਿਆਂ ਦੇ ਸਿਰ ਤੇ ਨੱਚਣ ਟੱਪਣ ਡਏ ਹੋ ਜਿਨ੍ਹਾਂ ਨੂੰ ਤੁਸੀਂ ਯਤੀਮ ਕਰਕੇ ਸੁੱਟ ਦਿੱਤਾ, ਠੀਕ ਆ ਨਾ? ਤੇ ਅਗਲੀ ਗੱਲ, ਸਾਡੇ ਕੋਲ ਪ੍ਰੂਫ ਕਾਹਦੇ ਮੰਗਦੀ ਆਂ ਤੂੰ? ਨਾਲੇ ਤੈਨੂੰ ਅਸੀਂ ਪ੍ਰੂਫ ਕਿਉਂ ਦਈਏ? ਪ੍ਰੂਫ ਅਸੀਂ ਉਹਨਾਂ ਬੰਦਿਆਂ ਨੂੰ ਦਵਾਂਗੇ ਜਿਹੜੇ ਬੰਦਿਆਂ ਨੇ ਤੁਹਾਨੂੰ ਪੈਸੇ ਪਾਏ ਆ, ਉਹ ਸਾਡੇ ਤੋਂ ਪ੍ਰੂਫ ਮੰਗਣ, ਉਹਨਾਂ ਨੂੰ ਅਸੀਂ ਦੱਸੀਏ ਕਿ ਤੁਹਾਡੇ ਪੈਸੇ ਜਿਹੜੇ ਪਾਏ ਆ ਉਹ ਦਸਵੰਧ ਤੁਹਾਡਾ ਸਹੀ ਜਗ੍ਹਾ ਨਹੀਂ ਲੱਗਾ। ਤੈਨੂੰ ਪ੍ਰੂਫ ਅਸੀਂ ਕਿਉਂ ਦਈਏ? ਕੀ ਲੋੜ ਆ ਤੈਨੂੰ ਪ੍ਰੂਫ ਦੇਣ ਦੀ? ਤੈਨੂੰ ਨਹੀਂ ਅਸੀਂ ਕੋਈ ਪ੍ਰੂਫ ਦਿੰਦੇ। ਬਾਕੀ ਕੱਲ੍ਹ ਤੀਕਰ ਅਮਨ ਰੰਧਾਵੇ ਨੂੰ ਤੂੰ ਸਿਆਣਾ ਸਮਝਦੀ ਹੈ, ਹੈਂ? ਤੇ ਅੱਜ Aman Randhawa ਜਿਹੜਾ ਵਾ ਉਹ ਬੇਵਕੂਫ ਹੋ ਗਿਆ, ਹੈਂ? ਜੇ ਤੂੰ ਕੱਲ੍ਹ ਤੀਕਰ ਸਿਆਣਾ ਸਮਝਦੀ ਹੈ ਨਾ, ਤੇ ਤੈਨੂੰ ਇਸ ਗੱਲ ਦਾ ਤੇ ਪਤਾ ਹੀ ਹੋਊਗਾ ਕਿ Aman Randhawa ਬਿਨਾਂ ਪ੍ਰੂਫ ਤੋਂ ਕਿਸੇ ਤੇ ਨਹੀਂ ਬੋਲਦਾ। ਜੇ ਉਹਦੇ ਹੱਥ ਕੋਈ ਪ੍ਰੂਫ ਲੱਗਾ ਤੇ ਫੇਰ ਹੀ ਬੋਲਿਆ ਵਾ। ਇਹ ਗੱਲ ਦੀ ਤੇ ਤੈਨੂੰ ਸਮਝ ਹੈਗੀ ਆ ਨਾ? ਤੇ ਪ੍ਰੂਫ ਵੀ ਇਦਾਂ ਦਾ ਹੱਥ ਲੱਗਿਆ ਵਾ ਕਿ ਜੇ ਉਹ ਪ੍ਰੂਫ ਸਾਹਮਣੇ ਰੱਖ ਦਈਏ ਨਾ, ਤੇ ਜਿਹਨੇ ਪ੍ਰੂਫ ਹੁਣ ਦਿੱਤਾ ਵਾ ਉਹ ਬੰਦਾ ਮੁੱਕਰ ਵੀ ਜਾਵੇ ਤਾਂ ਵੀ ਤੇਰੀ ਇੰਨੀ ਥੂ ਥੂ ਹੋਊਗੀ ਕਿ ਛੱਡ ਗੱਲ ਦੇ। ਸਾਨੂੰ ਤੇਰੇ ਸਾਹਮਣੇ ਰੱਖਣ ਦੀ ਲੋੜ ਕੋਈ ਨਹੀਂ ਹੈ। ਤੂੰ ਸਬੂਤ ਦੇ ਕਿ ਤੇਰੇ ਅਕਾਊਂਟ 'ਚ ਕਿੰਨੇ ਪੈਸੇ ਆਏ ਆ ਤੇ ਕਿੱਥੋਂ ਕਿੱਥੋਂ ਆਏ ਆ ਤੇ ਤੂੰ ਕਿੰਨੇ ਉਹਨਾਂ ਬੱਚਿਆਂ ਨੂੰ ਦਿੱਤੇ ਆ, ਠੀਕ ਆ ਨਾ? ਇਹ ਤੂੰ ਪ੍ਰੂਫ ਦੇ, ਸਾਨੂੰ ਪ੍ਰੂਫ ਦੇਣ ਦੀ ਲੋੜ ਨਹੀਂ ਆ। ਤੇ ਬਾਕੀ ਜੇ ਤੁਸੀਂ ਉਹਨਾਂ ਤਿੰਨਾਂ ਬੱਚਿਆਂ ਦੀ ਉਸ ਬਜ਼ੁਰਗ ਜੋੜੇ ਦੀ ਕੇਅਰ ਕਰਨ ਲੱਗ ਜਾਂਦੇ ਹੋ, ਉਹਨਾਂ ਨੂੰ ਆਪਣੇ ਕੋਲ ਲੈ ਆਉਂਦੇ ਹੋ। ਸਾਡੇ ਵੱਲੋਂ ਭਾਵੇਂ 10 ਲੱਖ ਕਿਸੇ ਕੋਲ ਹੈਲਪ ਪਵਾ ਲਓ, ਸਾਨੂੰ ਕੋਈ ਟੈਨਸ਼ਨ ਨਹੀਂ, ਠੀਕ ਆ। ਪਰ ਜੇ ਤੁਸੀਂ ਉਹਨਾਂ ਦੇ ਨਾਂ 'ਤੇ ਹੈਲਪ ਪਵਾ ਕੇ ਅਤੇ ਉਹਨਾਂ ਤੀਕਰ ਪਹੁੰਚਾਉਣੀ ਨਹੀਂ ਆ, ਅਤੇ ਫਿਰ ਸਾਨੂੰ ਪ੍ਰੋਬਲਮ ਆ ਇਸ ਗੱਲ ਤੋਂ, ਠੀਕ ਆ। ਇਹ ਮੰਨ ਲਾ ਕਿ ਉਹਨਾਂ ਦਾ ਇਕੱਲਾ ਇਕੱਲਾ ਜਵਾਈ ਆ, ਕੀ ਗੱਲ ਇਹ ਆਪਣੇ ਸੱਸ ਸਹੁਰੇ ਨੂੰ ਸਾਂਭ ਨਹੀਂ ਸਕਦਾ? ਉਹਨੂੰ ਬਜ਼ੁਰਗ ਬੰਦੇ ਨੂੰ ਤੁਸੀਂ ਕੰਮ 'ਤੇ ਘਲਾਉਂਦੇ ਹੋ, ਕੀ ਗੱਲ ਇਹਦੇ ਗੁੱਟ ਟੁੱਟੇ ਆ, ਇਹ ਨਹੀਂ ਕੰਮ ਕਰ ਸਕਦਾ? ਇਹ ਜਾਵੇ ਹੈ ਕੰਮ 'ਤੇ। ਬਹਾਲ ਕੇ ਉਹਨਾਂ ਬਜ਼ੁਰਗ ਜੋੜੇ ਨੂੰ ਰੋਟੀ ਖਵਾ ਲਓ, ਉਹਨਾਂ ਬੱਚਿਆਂ ਦੀ ਸੇਵਾ ਕਰੋ, ਕੇਅਰ ਕਰੋ, ਉਹਨਾਂ ਨੂੰ ਸਕੂਲੇ ਪੜ੍ਹਾਓ। ਜੇ ਮੰਨ ਲਓ ਤੁਹਾਨੂੰ ਕਮਾਈ ਆਉਣ ਡਈ ਆ ਤੇ ਫਿਰ ਕੀ ਆ, ਜੇ ਮੰਨ ਲਓ ਤੁਹਾਡੇ ਚਾਰ ਬੱਚੇ ਹੁੰਦੇ ਤੇ ਫਿਰ ਵੀ ਪੜ੍ਹਾਉਣੇ ਸੀ, ਤੇ ਹੁਣ ਉਹਨਾਂ ਨੂੰ ਚਾਰ ਬਣਾ ਲਓ, ਆਪਣੇ ਬੱਚੇ ਬਣਾ ਲਓ, ਪੜ੍ਹਾਓ ਉਹਨਾਂ ਨੂੰ ਵਧੀਆ, ਤੇ ਫਿਰ ਜਿਹੜਾ ਤੁਹਾਨੂੰ ਕੋਈ ਪੈਸੇ ਪਾਉਂਦਾ ਵਾ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਆ। ਕਿਉਂਕਿ ਜੇ ਤੁਸੀਂ ਇਹਨਾਂ ਦੇ ਬੱਚਿਆਂ ਦੀ ਕੇਅਰ ਕਰੋਗੇ ਤਾਂ ਫਿਰ ਕਿਸੇ ਕੋਲ ਹੈਲਪ ਲੈ ਵੀ ਲਓਗੇ ਤੇ ਸਾਨੂੰ ਨਹੀਂ ਕੋਈ ਪ੍ਰੋਬਲਮ। ਪਰ ਜੇ ਤੁਸੀਂ ਹੈਲਪ ਲੈ ਲੈਂਦੇ ਹੋ ਲੋਕਾਂ ਤੋਂ ਤੇ ਬੱਚਿਆਂ ਦੀ ਕੇਅਰ ਨਹੀਂ ਕਰਦੇ, ਉਹ ਗੱਲਾਂ ਨਹੀਂ ਚੱਲਣੀਆਂ ਬਈ, ਉਹ ਨਹੀਂ ਚੱਲਣ ਦੇਣੀਆਂ ਅਸੀਂ। ਬੱਚੇ ਲੈ ਆਓ ਆਪਣੇ ਕੋਲ ਸਾਰੇ, ਬਜ਼ੁਰਗ ਜੋੜੇ ਨੂੰ ਵੀ ਲੈ ਆਓ ਤੇ ਸੇਵਾ ਕਰੋ ਉਹਨਾਂ ਦੀ, ਤੇ ਕੋਈ ਗੱਲ ਨਹੀਂ, ਪੈਸੇ ਭਾਵੇਂ ਲੱਖ ਦਾ 2 ਲੱਖ ਪਵਾ ਲਓ ਕਿਸੇ ਕੋਲ ਹੈਲਪ ਵਾਸਤੇ, ਸਾਨੂੰ ਨਹੀਂ ਪ੍ਰੋਬਲਮ ਕੋਈ ਫਿਰ।
ਹੁਣ ਤੁਹਾਨੂੰ ਕੀ ਲੱਗਦਾ ਕਿ ਸੱਚਮੁੱਚ ਮਨਪ੍ਰੀਤ ਭੈਣ ਆਪਣੇ ਭਤੀਜੇ ਭਤੀਜੀ ਦੇ ਨਾਮ ਤੇ ਬਾਹਰੋਂ ਪੈਸੇ ਮੰਗਾ ਕੇ ਖਾਂਦੀ ਹੈ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।